rajsthan ਦੇ ਕੋਟਪੁਤਲੀ ਬਹਿਰੋੜ ਜ਼ਿਲ੍ਹੇ ਤੋਂ ਇੱਕ ਹੈਰਾਨ ਕਰਦੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਕਲਯੁਗੀ ਪੁੱਤਰ ਦੇ ਵੱਲੋਂ ਅਜੀਬ ਤਰੀਕੇ ਦਾ ਕਾਰਨਾਮਾ ਕੀਤਾ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਇੱਕ ਪੁੱਤ ਨੇ ਆਪਣੀ ਮਾਂ ਦੇ ਚਾਂਦੀ ਦੇ ਕੜਿਆਂ ਦੇ ਲਈ ਹੰਗਾਮਾ ਕਰ ਦਿੱਤਾ ਹੈ, ਉਸ ਦੀ ਚਿਤਾ ਤੇ ਲੇਟ ਜਾਂਦਾ ਹੈ। ਤਾਂ ਇਸ ਕਾਰਨ ਔਰਤ ਦੇ ਅੰਤਿਮ ਸੰਸਕਾਰ ਦੇ ਵਿੱਚ ਲਗਭਗ ਦੋ ਘੰਟੇ ਦੀ ਦੇਰੀ ਹੋ ਜਾਂਦੀ ਹੈ। ਤਾਂ ਪੁਲਿਸ ਨੇ ਦੱਸਿਆ ਕਿ ਇਹ ਹੈਰਾਨ ਕਰਨ ਵਾਲੀ ਘਟਨਾ ਤਿੰਨ ਮਈ ਨੂੰ ਵਿਰਾਟ ਨਗਰ ਇਲਾਕੇ ਦੇ ਲੀਲਾ ਦਾ ਬਾਸ ਦੀ ਢਾਣੀ ਦੇ ਵਿੱਚ ਵਾਪਰੀ ਹੈ ਤੇ ਘਟਨਾ ਦਾ ਵੀਡੀਓ ਵੀ ਵੀਰਵਾਰ ਨੂੰ ਸਾਹਮਣੇ ਆਇਆ, ਜਿਸ ਦੇ ਵਿੱਚ ਲੋਕਾਂ ਨੂੰ ਇਸ ਦੀ ਜਾਣਕਾਰੀ ਮਿਲੀ ਹੈ। ਹਾਲਾਂਕਿ ਅਜੇ ਤੱਕ ਇਸ ਮਾਮਲੇ ਦੀ ਪੁਲਿਸ ਦੇ ਵਿੱਚ ਸ਼ਿਕਾਇਤ ਨਹੀਂ ਕੀਤੀ ਗਈ, ਪਰ ਪਿੰਡ ਵਾਸੀਆਂ ਦੇ ਅਨੁਸਾਰ ਮਰਹੂਮ ਸ਼ਿਤਰਮਲ ਰੇਗਰ ਦੀ ਪਤਨੀ ਭੂਰੀ ਦੇਵੀ ਦਾ ਤਿੰਨ ਮਈ ਨੂੰ ਦੇਹਾਂਤ ਹੋ ਗਿਆ ਸੀ। ਤਾਂ ਉਸਦੇ ਸੱਤ ਮੁੰਡਿਆਂ ਦੇ ਵਿੱਚੋਂ ਛੇ ਪਿੰਡ ਦੇ ਵਿੱਚ ਇਕੱਠੇ ਰਹਿੰਦੇ ਸਨ, ਤਾਂ ਜਦਕਿ ਪੰਜਵਾਂ ਮੁੰਡਾ ਓਮ ਪ੍ਰਕਾਸ਼ ਵੱਖ ਰਹਿੰਦਾ ਸੀ। ਤਾਂ ਓਮ ਪ੍ਰਕਾਸ਼ ਅਤੇ ਉਸਦੇ ਭਰਾਵਾਂ ਦੇ ਵਿਚਾਲੇ ਕਈ ਸਾਲਾਂ ਤੋਂ ਜਾਇਦਾਦ ਦਾ ਵਿਵਾਦ ਚੱਲ ਰਿਹਾ ਸੀ। ਤਾਂ ਇਸ ਦੇ ਨਾਲ ਹੀ ਪਿੰਡ ਵਾਸੀਆਂ ਨੇ ਦੱਸਿਆ ਕਿ ਔਰਤ ਦੇ ਅੰਤਿਮ ਸੰਸਕਾਰ ਦੇ ਲਈ ਘਰ ਦੇ ਵਿੱਚ ਰਸਮਾਂ ਨਿਭਾਉਣ ਤੋਂ ਬਾਅਦ ਪਰਿਵਾਰ ਵਾਲਿਆਂ ਨੇ ਪੂਰੀ ਦੇਵੀ ਦੇ ਚਾਂਦੀ ਦੇ ਕੜੇ ਅਤੇ ਹੋਰ ਗਹਿਣੇ ਉਤਾਰ ਕੇ ਸਭ ਤੋਂ ਵੱਡੇ ਪੁੱਤ ਨੂੰ ਸੌਂਪ ਦਿੱਤੇ ਸਨ। ਤਾਂ ਇਸ ਤੋਂ ਬਾਅਦ ਅਰਥੀ ਸ਼ਮਸ਼ਾਨ ਘਾਟ ਲਿਜਾਈ ਗਈ। ਤਾਂ ਇਸ ਦੇ ਨਾਲ ਹੀ ਉਹਨਾਂ ਨੇ ਦੱਸਿਆ ਹੈ ਕਿ ਉਹਨਾਂ ਦਾ ਜਿਹੜਾ ਓਮ ਪ੍ਰਕਾਸ਼ ਪੁੱਤ ਹੈ, ਮਾਂ ਦੀ ਅਰਥੀ ਨੂੰ ਮੋਢਾ ਦਿੱਤਾ, ਪਰ ਸ਼ਮਸ਼ਾਨ ਘਾਟ ਜਾ ਕੇ ਉਸਨੇ ਹੰਗਾਮਾ ਕਰਨਾ ਸ਼ੁਰੂ ਕਰ ਦਿੱਤਾ। ਤਾਂ ਮਾਂ ਦੇ ਚਾਂਦੀ ਦੇ ਕੜੇ ਅਤੇ ਹੋਰ ਗਹਿਣਿਆਂ ਦੀ ਉਸ ਦੇ ਵੱਲੋਂ ਮੰਗ ਕੀਤੀ ਗਈ ਹੈ। ਤਾਂ ਇੱਥੋਂ ਤੱਕ ਕਿ ਉਹ ਉੱਥੇ ਬਣਾਈ ਗਈ ਚਿਤਾ ਤੇ ਵੀ ਲੇਟ ਗਿਆ ਹੈ। ਇਸ ਦੇ ਨਾਲ ਹੀ ਉਸ ਨੂੰ ਬੜੀ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਕੋਸ਼ਿਸ਼ਾਂ ਦੇ ਬਾਵਜੂਦ ਓਮ ਪ੍ਰਕਾਸ਼ ਨੇ ਕਰੀਬ ਦੋ ਘੰਟਿਆਂ ਤੱਕ ਹੰਗਾਮਾ ਕੀਤਾ ਹੈ। ਤਾਂ ਆਖਿਰਕਾਰ ਗਹਿਣੇ ਸ਼ਮਸ਼ਾਨ ਘਾਟ ਲਿਆਂਦੇ ਗਏ ਅਤੇ ਉਸ ਨੂੰ ਸੌਂਪ ਦਿੱਤੇ ਗਏ। ਤਾਂ ਇਸ ਤੋਂ ਬਾਅਦ ਓਮ ਪ੍ਰਕਾਸ਼ ਚਿਤਾ ਤੋਂ ਹਟਿਆ ਤੇ ਆਪਣੀ ਮਾਂ ਦਾ ਸੰਸਕਾਰ ਕੀਤਾ। ਤਾਂ ਇਹ ਤਸਵੀਰਾਂ ਜਿਹੜੀਆਂ ਨੇ rajsthan ਦੇ ਕੋਟਪੁਤਲੀ ਬਹਿਰੋੜ ਜ਼ਿਲ੍ਹੇ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਪੁੱਤ ਦੇ ਵੱਲੋਂ ਸ਼ਮਸ਼ਾਨ ਘਾਟ ਦੇ ਵਿੱਚ ਹੰਗਾਮਾ ਕੀਤਾ ਗਿਆ।